ਮੂਸੇ ਵਾਲਾ ਪੰਜਾਬ ਦਾ ਲੇਟੈਸਟ ਸ਼ਹੀਦ, ਅੱਖੀਂ ਦੇਖਿਆ ਸ਼ਹੀਦ, ਜਿਹਨੇ ਮੌਤ ਗਲੇ ਲਾ ਲਈ ਪਰ ਆਪਣੇ ਅਸੂਲ ਨਹੀਂ ਤੋੜੇ। ਪਰ ਉਸ ਬੰਦੇ ਦਾ ਫਾਇਦਾ ਕਿੰਨੇ ਲੋਕਾਂ ਉਠਾਇਆ। ਅੱਜ ਮੈਂ ਆਪਣੇ ਦੋ ਵੀਡੀਓ ਬਣਾਉਣ ਲੱਗਾ ਤੇ ਕੱਲੇ ਕੱਲੇ ਬੰਦੇ ਦੀ, ਜਿਹੜੇ ਦੋ ਬੰਦੇ ਉਹਨਾਂ ਨੂੰ ਲਾਹਨਤਾਂ ਪਾਉਣ ਲੱਗਾ ਆ। AFSANA KHAN ਕਿਵੇਂ ਬਣੀ ਸਟਾਰ? SIDHU MOOSE WALA ਦੀ ਵਜ੍ਹਾ ਨਾਲ। ਪਰ ਸਿੱਧੂ ਦੇ ਜਸਟਿਸ ਵਾਸਤੇ ਇਹਨੇ ਕੁਝ ਕੀਤਾ ਨਹੀਂ, ਉਲਟਾ ਇੱਕ ਸੱਚੇ ਤੇ ਸਾਫ਼ ਸੁਥਰੇ ਬੰਦੇ ਕੋਲੋਂ ਸਪੋਰਟ ਲੈ ਕੇ ਯਾਰੀਆਂ ਕਿਹਦੇ ਨਾਲ ਪਾਈਆਂ? ਥਾਰ ਵਾਲੀ ਮੈਡਮ ਨਾਲ, ਜਿਹੜੀ ਚਿੱਟਾ ਵੇਚਦੀ ਫੜੀ ਗਈ। ਤੇ ਸਾਡੇ ਪੰਜਾਬ ਦੇ ਲੋਕਾਂ ਦੀ ਮੈਂਟੈਲਿਟੀ ਇੰਨੀ ਗੰਦੀ ਹੋ ਚੁੱਕੀ ਆ, ਐਡੀ ਗੰਦੀ ਹੋ ਚੁੱਕੀ ਆ ਕਿ ਗੰਦੇ ਲੋਕਾਂ ਨੂੰ ਲੋਕੀ ਮਿੰਟੋ ਮਿੰਟ ਫੋਲੋ ਕਰਨਾ ਸ਼ੁਰੂ ਕਰ ਦਿੰਦੇ। ਐਡਾ ਘੋਰ ਕਲਯੁਗ ਆ ਪੰਜਾਬ ਵਿੱਚ, ਐਡੇ ਪੰਜਾਬ ਦੇ ਲੋਕ ਆਪਣਾ ਜਿਹੜਾ ਜ਼ਮੀਰ ਹੁੰਦਾ ਆ, ਜਿਹੜੀ ਅਣਖ ਹੁੰਦੀ ਆ, ਉਹ ਖਤਮ ਕਰਕੇ ਆਪਣਾ ਸਟੈਂਡਰਡ ਪੰਜਾਬ ਦੇ ਲੋਕ ਇੰਨਾ ਨੀਵਾਂ ਕਰ ਚੁੱਕੇ ਆ, ਇੰਨਾ ਨੀਵਾਂ ਕਰ ਚੁੱਕੇ ਆ ਜਿਹਦਾ ਕੋਈ ਹਿਸਾਬ ਹੀ ਨਹੀਂ। ਜਿਹੜਾ ਵੀ ਬੰਦਾ ਕੰਜਰਖਾਨੇ ਵਿੱਚ ਫੜਿਆ ਜਾਂਦਾ ਆ, ਸੋਸ਼ਲ ਮੀਡੀਆ ਤੇ ਕੰਜਰਖਾਨਾ ਕਰਕੇ ਆਉਣ ਲੱਗ ਪੈਂਦਾ ਆ, ਲੋਕੀ ਉਹਨੂੰ ਫੋਲੋ ਕਰਨਾ ਸ਼ੁਰੂ ਕਰ ਦਿੰਦੇ ਆ। ਉਹ ਕੁੱਲੜ ਪੀਜੇ ਵਾਲੇ ਨੇ ਆਪਣੀ ਘਰ ਵਾਲੀ ਨੰਗੀ ਕੀਤੀ ਤੇ ਲੋਕ ਉਹਦੇ ਫੈਨ ਹੋ ਗਏ। ਆ ਪੌਡਕਾਸਟਾਂ ਵਾਲੀਆਂ ਚਵਲਾਂ ਜੀਆਂ ਉਹਨੂੰ ਮਿੰਨਤਾਂ ਕਰਦੀਆਂ ਹੁੰਦੀਆਂ ਸੀ, ਕਹਿੰਦੇ ਉਹ ਪੌਡਕਾਸਟ ਕਰਨ ਦਾ ਹੀ ਚਾਲੀ ਚਾਲੀ ਹਜ਼ਾਰ ਰੁਪਈਆ ਲੈਂਦਾ ਰਿਹਾ ਕੁੱਲੜ ਪੀੜੇ ਵਾਲਾ। ਕਿਹਾ ਉਹ ਮੇਰਾ ਪੌਡਕਾਸਟ ਕਰ ਲਓ ਤੇ ਚਾਲੀ ਹਜ਼ਾਰ ਦੇ ਜਾਓ। ਮਤਲਬ ਕਿ ਪੌਡਕਾਸਟ ਵਾਲੇ ਨੂੰ ਫਾਇਦਾ ਹੁੰਦਾ ਹੋਊਗਾ, ਲੋਕ ਸੁਣਦੇ ਹੋਣਗੇ। ਉਹ ਪੰਜਾਬ ਦੇ ਲੋਕੋ, ਐਡੇ ਬੇੜਾ ਗਰਕ ਹੋ ਗਿਆ, ਐਡੇ ਮਾੜੇ ਹੋ ਗਏ। ਉਹ ਕੀ ਅਸੀਂ ਉਹਨਾਂ ਕਾਬਲਾਂ ਗੰਧਾਰਾਂ ਵਾਲਿਆਂ ਦੀ ਨਸਲ ਆ ਜਾਂ ਨਹੀਂ, ਜਾਂ ਅਸੀਂ ਯੂਪੀ ਬਿਹਾਰ ਵਾਲਿਆਂ ਦੀ ਨਸਲ ਹੋ ਗਏ ਆ? ਹੱਦ ਹੋ ਗਈ ਯਾਰ, ਸ਼ਰਮ ਵਾਲੀ ਗੱਲ ਆ, ਸ਼ਰਮ ਵਾਲੀ ਗੱਲ ਆ। ਤੇ AFSANA KHAN ਇੱਕ ਸੱਚੇ ਸੁੱਚੇ ਸਾਫ਼ ਬੰਦੇ ਦੀ ਵਜ੍ਹਾ ਨਾਲ ਬਣੀ ਤੇ ਅੱਜ ਯਾਰੀਆਂ ਕਿਹਨਾਂ ਨਾਲ ਪਾਈਆਂ? ਚਿੱਟਾ ਵੇਚਣ ਵਾਲੀ ਔਰਤ ਨਾਲ। ਹੱਦ ਹੋ ਗਈ, ਸ਼ਰਮ ਵਾਲੀ ਗੱਲ ਆ, ਸ਼ਰਮ ਵਾਲੀ ਗੱਲ ਆ ਵੀਰੋ, ਸ਼ਰਮ ਵਾਲੀ ਗੱਲ ਆ। ਪੰਜਾਬ ਦੇ ਲੋਕੋ, ਬੇੜਾ ਗਰਕ ਹੋ ਗਿਆ ਸਾਡਾ ਤੇ ਸਾਡੀ ਜਵਾਨੀ ਦਾ, ਪਰ ਫਿਰ ਵੀ ਸਾਨੂੰ ਅਕਲ ਨਹੀਂ ਆਈ। ਪੰਜਾਬ ਵਿੱਚ ਪੰਜਾਬ ਵਿੱਚ ਜਿੰਨੇ ਝੂਠੇ ਮਕਾਰ ਤੇ ਘਟੀਆ ਲੋਕ ਆ, ਉਹ ਐਸ਼ ਲੈਂਦੇ ਆ, ਤੇ ਜਿੰਨੇ ਮਿਹਨਤੀ ਲੋਕ ਆ, ਉਹ ਕੰਮ ਹੀ ਕਰੀ ਜਾਂਦੇ ਆ, ਕੰਮ ਹੀ ਕਰੀ ਜਾਂਦੇ ਆ, ਕੰਮ ਹੀ ਕਰੀ ਜਾਂਦੇ ਆ ਕਿ ਉਹ ਰੋਟੀ ਖਾ ਸਕਣ, ਉਹ ਢਿੱਡ ਭਰ ਸਕਣ। ਐਡੀ ਪੰਜਾਬ ਦੀ ਮਾੜੀ ਹਾਲਤ ਆ ਵੀਰੋ। ਉਹਦਾ ਕਾਰਨ ਆ ਸਾਡੀ ਬੁੱਧੀ ਭ੍ਰਿਸ਼ਟ ਹੋ ਜਾਣਾ, ਸਾਡਾ ਬੇਅਕਲ ਹੋ ਜਾਣਾ, ਸਾਡਾ ਨਿਕੰਮੇ ਹੋ ਜਾਣਾ, ਸਾਡੀ ਸੋਚ ਸ਼ਕਤੀ ਵਿੱਚ ਗਿਰਾਵਟ ਆ ਜਾਣੀ। ਆਹ ਹਾਲਤ ਆ ਵੀਰੋ ਇੱਥੇ ਪੰਜਾਬ 'ਚ। ਠੱਗਾਂ ਚੋਰਾਂ ਦੇ ਨਜ਼ਾਰੇ ਤੇ ਠੱਗ ਚੋਰ ਲੈਣ ਨਜ਼ਾਰੇ ਤੇ ਕਿਰਤੀ ਫਿਰਦੇ ਰੋਟੀ ਵਾਸਤੇ ਮਾਰੇ ਮਾਰੇ। ਕਿਸਾਨ ਤੇ ਮਜ਼ਦੂਰ, ਜੱਟ ਤੇ ਮਜ਼ਦੂਰ, ਦੋਵਾਂ ਦੀ ਹਾਲਤ ਇੱਕੋ ਜਿਹੀ ਆ। ਦੋਨੋਂ ਕੰਮ ਕਰਦੇ ਨੇ ਢਿੱਡ ਭਰਨ ਵਾਸਤੇ। ਬਾਕੀ ਜਿੰਨੀਆਂ ਖੱਚਾਂ ਆ, ਝੂਠੇ ਮਕਾਰ, ਮੈਨੂਪਲੇਟਰ, ਉਹ ਸਭ ਮਜ਼ੇ ਲੈਂਦੇ ਆ, ਸਭ ਮਜ਼ੇ ਲੈਂਦੇ, ਇਸੇ ਕਾਰਾਂ 'ਚ ਘੁੰਮਦੇ ਆ। ਕੋਈ ਬਾਬੇ ਨਾਨਕ ਦਾ ਨਾਮ ਵਰਤ ਕੇ ਤੇ ਕੋਈ ਭਗਤ ਸਿੰਘ ਦਾ ਨਾਮ ਵਰਤ ਕੇ ਤੇ ਕੋਈ ਕਿਸੇ ਹੋਰ ਢੰਗ ਨਾਲ ਮੈਨੂਪਲੇਟ ਕਰਕੇ ਸਭ ਮਜ਼ੇ ਲੈ ਰਹੇ ਆ। ਸੋਸ਼ਲ ਮੀਡੀਆ ਦੇ ਭਗਤ ਸਿੰਘ ਬੜੇ ਆ ਰਫਤਾਰ ਰਾਏ ਵਰਗੇ, ਪਰ ਵੀਰੋ ਸਾਡੀ ਜਵਾਨੀ ਵਿਦੇਸ਼ਾਂ 'ਚ ਦਿਹਾੜੀਆਂ ਕਰ ਰਹੀ ਹੈ। ਪੰਜਾਬ ਦਾ ਯੂਥ ਪੰਜਾਬ 'ਚ ਰਹਿਣ ਨੂੰ ਤਿਆਰ ਨਹੀਂ। ਅੱਜ ਸਾਡੇ ਪਿੰਡ ਦਾ ਮੁੰਡਾ, ਮੇਰੇ ਪਿੰਡ ਦਾ ਮੁੰਡਾ, ਸੱਤਰ ਕਿੱਲੇ ਜ਼ਮੀਨ, ਸ਼ਹਿਰ ਵੱਡਾ ਕਾਰੋਬਾਰ, ਪੰਦਰਾਂ ਵੀਹ ਬੰਦੇ ਰੋਜ਼ ਥੱਲੇ ਕੰਮ ਕਰਨ ਵਾਲੇ, ਪਿਓ ਦਾ ਇੱਕੋ ਇੱਕ ਪੁੱਤ, ਇੱਕੋ ਇੱਕ ਪੁੱਤ ਪਿਓ ਦਾ, ਕਹਿੰਦਾ ਮੈਂ ਨਹੀਂ ਇੱਥੇ ਰਹਿਣਾ, ਮੈਂ ਕੈਨੇਡਾ ਜਾਣਾ। ਉਹਦਾ ਪਿਓ ਮਿੰਨਤਾਂ ਕਰ ਰਿਹਾ, ਉਹਦੀ ਮਾਂ ਮਿੰਨਤਾਂ ਕਰ ਰਹੀ। ਪਿਓ ਨੇ ਪੈਰੀਂ ਹੱਥ ਲਾਉਣ ਤੱਕ ਗਿਆ, ਮਾਂ ਮਿੰਨਤਾਂ ਕਰ ਰਹੀ, ਪੁੱਤ ਇੰਨਾ ਵੱਡਾ ਕਾਰੋਬਾਰ ਕੌਣ ਸਾਂਭੂ ਓਏ ਪੁੱਤ, ਇੰਨਾ ਵੱਡਾ ਕਾਰੋਬਾਰ ਕੌਣ ਸਾਂਭੂ? ਮੁੰਡਾ ਨਹੀਂ ਮੰਨਿਆ, ਮੁੰਡਾ ਕੈਨੇਡਾ ਚਲਾ ਗਿਆ, ਅਮਰੀਕਾ ਚਲਾ ਗਿਆ ਤੇ ਉੱਥੇ ਜਾ ਕੇ ਇੱਕ ਬੈਂਕ ਦੇ ਅੱਗੇ ਵਾਚਮੈਨੀ ਦਾ ਕੰਮ ਕਰਦਾ ਹੈ, ਸਾਰਾ ਪਿੰਡ ਜਾਣਦਾ ਹੈ। ਮਤਲਬ ਮੁੰਡਾ ਸਾਡਾ ਪੰਜਾਬ ਦਾ ਲੈਵਲ ਇੰਨਾ ਗਿਰ ਚੁੱਕਾ ਆ, ਇੰਨਾ ਥੱਲੇ ਆ ਚੁੱਕਾ ਆ ਕਿ ਸਾਡਾ ਯੂਥ ਪੰਜਾਬ 'ਚ ਰਹਿਣ ਨੂੰ ਤਿਆਰ ਨਹੀਂ, ਵਿਦੇਸ਼ਾਂ 'ਚ ਦਿਹਾੜੀ ਕਰਨ ਨੂੰ ਵੀ ਤਿਆਰ ਆ। ਇਹ ਸੋਚਣਾ ਪੈਣਾ ਪੰਜਾਬ ਦੇ ਲੋਕੋ, ਇਹ ਸੋਚਣਾ ਪੈਣਾ। ਪੰਜਾਬ ਦੇ ਲੋਕ ਸਿਰਫ ਨਾਮ ਜਪਣ ਤੱਕ, ਲੰਗਰ ਲਾਉਣ ਤੱਕ ਰਹਿ ਗਏ, ਉਸ ਤੋਂ ਅੱਗੇ ਸੋਚਿਆ ਹੀ ਕੱਖ ਨਹੀਂ। ਵੀਰੋ, ਸਾਡੇ ਗੁਰੂ ਸਾਹਿਬਾਨ ਨੇ ਹਰ ਮੁੱਦੇ ਤੇ ਫਾਈਟ ਕੀਤੀ ਆ, ਹਰ ਗੱਲ ਵਾਸਤੇ ਸਾਨੂੰ ਐਜੂਕੇਸ਼ਨ ਦਿੱਤੀ ਆ, ਸਿੱਧੇ ਰਾਹ ਪਾਇਆ। ਅਸੀਂ ਸਿਰਫ ਲੰਗਰ ਲਾਉਣ ਵਾਲੇ ਬਣ ਕੇ, ਲਾਂਗਰੀ ਬਣ ਕੇ ਰਹਿ ਗਏ। ਲੰਗਰ ਲਾ ਦਿੰਦੇ, ਬਾਅਦ 'ਚ ਉਹੀ ਬੰਦੇ ਕੁੱਟਦੇ ਆ, ਨਹੀਂ ਵੀਰੋ, ਸੋਚਣਾ ਪੈਣਾ, ਸੋਚਣਾ ਪੈਣਾ। ਤੇ ਆ SIDHU MOOSE WALA ਸੂਰਮਾ, ਜਿਹਨੇ ਲੱਖਾਂ ਤੋਂ ਲੋਕਾਂ ਨੂੰ ਰੋਟੀ ਤੇ ਲਾਇਆ, ਪਰ ਕਿਸੇ ਨੇ ਵੀ ਉਹਦੇ ਵਾਸਤੇ ਜਸਟਿਸ ਦੀ ਗੱਲ ਨਹੀਂ ਕੀਤੀ। ਜ਼ਮੀਰ ਮਰੇ ਲੋਕਾਂ ਨੇ, ਕਿਸੇ ਨੇ ਜਸਟਿਸ ਦੀ ਗੱਲ ਨਹੀਂ ਕੀਤੀ। ਤੇ ਆ ਹੁਣ AFSANA KHAN ਜਿਹੜੀ ਭੈਣ ਬਣੀ ਹੋਈ ਸੀ, ਇਹ ਤਾਂ ਮੈਂ ਸੁਣਿਆ ਕੋਠੀ ਵਿੱਚ ਵੀ ਨਹੀਂ ਜਾਂਦੀ, ਉੱਥੇ ਮਿਲਣ ਵੀ ਨਹੀਂ ਜਾਂਦੀ ਉਹਦੇ ਮਾਂ ਪਿਓ ਨੂੰ। ਹੱਦ ਹੋ ਗਈ ਲੋਕਾਂ ਦੀ, ਹੱਦ ਹੋ ਗਈ ਮਰੇ ਜ਼ਮੀਰ ਵਾਲੇ ਲੋਕਾਂ ਦੀ, ਹੱਦ ਹੋ ਗਈ ਵੀਰੋ, ਹੱਦ ਹੋ ਗਈ, ਹੱਦ ਹੋ ਗਈ, ਹੱਦ ਹੋ ਗਈ, ਸੱਚੀ ਹੱਦ ਹੋ ਗਈ ਯਾਰੋ। ਉਹ ਸਾਡੀ ਨੌਜਵਾਨੀ ਅੱਜ ਦਿਹਾੜੀਆਂ ਕਰ ਰਹੀ ਆ, ਇਸ ਤੋਂ ਥੱਲੇ ਕਿੰਨਾ ਜਾਣਾ ਹੁਣ? ਭੀਖ ਮੰਗਣ ਤੱਕ ਜਾਣਾ ਵੀ ਕੱਲ੍ਹ ਨੂੰ ਸਾਡੀ ਨੌਜਵਾਨੀ ਭੀਖ ਮੰਗੇ। ਜਿਹੋ ਜਿਹਾ ਅਸੀਂ ਆਪਣੀ ਯੂਥ ਨੂੰ, ਆਪਣੀ ਨੌਜਵਾਨੀ ਨੂੰ, ਆਉਣ ਵਾਲੀ ਪੀੜ੍ਹੀ ਨੂੰ ਸਮਾਜ ਬਣਾ ਕੇ ਦਵਾਂਗੇ, ਉਹੋ ਜਿਹੇ ਸਮਾਜ ਵਿੱਚ ਹੀ ਸਾਡੀ ਜਵਾਨੀ ਰਵੇਗੀ। ਚੀਨ ਵਾਲਿਆਂ ਆਪਣੇ ਬੱਚਿਆਂ ਨੂੰ ਜਿਹੋ ਜਿਹਾ ਸਮਾਜ ਦਿੱਤਾ, ਚੀਨ ਦੀਆਂ ਕੁੜੀਆਂ ਰਾਕਟ ਚਲਾਉਂਦੀਆਂ, ਜਹਾਜ਼ ਚਲਾਉਂਦੀਆਂ, ਫਾਈਟਰ ਜੈਟ ਚਲਾਉਂਦੀਆਂ, ਟੈਂਕ ਚਲਾਉਂਦੀਆਂ। ਸਾਡੀਆਂ ਕੁੜੀਆਂ ਵਿਦੇਸ਼ਾਂ 'ਚ ਕੀ ਕਰ ਰਹੀਆਂ ਵੀਰੋ? ਮੇਰਾ ਕਹਿਣ ਨੂੰ ਦਿਲ ਨਹੀਂ ਕਰਦਾ। ਉਹ ਮੇਰੀਆਂ ਹੀ ਬੱਚੀਆਂ ਆ, ਉਹ ਮੈਂ ਤੁਹਾਡੇ ਵਰਗਿਆਂ ਦੀਆਂ ਆਪਣੀਆਂ ਹੀ ਬੱਚੀਆਂ ਆ। ਉਹ ਸੌ ਵਿੱਚੋਂ ਨੜਿਨਵੇਂ ਪਰਸੈਂਟ ਲੋਕ ਹੁੰਦੇ ਆ ਜਿਹੜੇ ਮਜਬੂਰ ਔਰਤ ਦਾ ਸਰੀਰ ਨੋਚਦੇ ਆ, ਮੌਕਾ ਲੱਭਦੇ ਆ। ਇੱਕ ਪਰਸੈਂਟ ਲੋਕ ਉਹ ਹੁੰਦੇ ਆ ਜਿਹੜੇ ਜੈਂਟਲ ਹੁੰਦੇ ਆ ਤੇ ਮਦਦ ਕਰਦੇ ਆ ਧੀ ਭੈਣ ਸਮਝ ਕੇ। ਵੀਰੋ, ਬਹੁਤ ਗਿਰਾਵਟ ਆ ਗਈ ਸਾਡੇ ਵਿੱਚ, ਬਹੁਤ ਗਿਰਾਵਟ ਆ ਗਈ। ਹੁਣ ਤੇ ਜਾਗੋ ਪੰਜਾਬ ਦੇ ਲੋਕੋ, ਨਕਲੀ ਲੋਕਾਂ ਨੂੰ ਪਹਿਚਾਣੋ, ਅਸਲੀ ਲੋਕਾਂ ਨੂੰ ਅੱਗੇ ਆਉਣ ਦਿਓ ਵੀਰੋ। ਤੇ ਆ ਜਿਨ੍ਹਾਂ ਜਿਨ੍ਹਾਂ ਨੇ ਵੀ ਸਿੱਧੂ ਦਾ ਫਾਇਦਾ ਚੱਕਿਆ, ਜਸਟਿਸ ਵਾਲੀ ਗੱਲ ਕਿਸੇ ਨੇ ਵੀ ਕੀਤੀ। ਇੱਕ ਉਹ ਦੇਵ ਖਰੋੜ ਜਿਹੜਾ ਮੁੰਡਿਆਂ ਨੂੰ ਗੁੰਡੇ ਬਣਾਉਂਦਾ, ਫਿਲਮਾਂ ਬਣਾ ਬਣਾ ਤੇ ਆਪ ਪੈਸਾ ਕਮਾਉਂਦਾ, ਉਹ ਕਿੰਨੇ ਦਿਨਾਂ ਦਾ ਲੱਗਾ ਆ, ਅਸੀਂ ਸਿੱਧੂ ਦਾ ਗਾਣਾ ਪਾਤਾ, ਅਸੀਂ ਸਿੱਧੂ ਦਾ ਗਾਣਾ ਪਾਤਾ, ਜਿਵੇਂ ਕੋਈ ਸਿੱਧੂ ਤੇ ਅਹਿਸਾਨ ਕਰ ਦਿੱਤਾ ਹੋਵੇ। ਓ ਚਵਲੇ, ਗਾਣਾ ਤਾਂ ਤੂੰ ਤਾਂ ਪਾਇਆ ਤੇਰੀ ਫਿਲਮ ਚੱਲੇ, ਕਿ ਸਿੱਧੂ ਦੇ ਬਹਾਨੇ ਤੇਰੀ ਫਿਲਮ ਚੱਲ ਜਾਵੇ, ਹੈਂ? ਤੇ ਤੂੰ ਵਿਖਾ ਐਵੇਂ ਰਿਹਾ ਜਿਵੇਂ ਕੋਈ ਸਿੱਧੂ ਤੇ ਅਹਿਸਾਨ ਕਰ ਦਿੱਤਾ ਹੋਵੇ। ਲੱਖ ਲਾਹਨਤਾਂ ਤੇਰੇ। ਉਹ ਲੋਕ ਇੰਨੇ ਮੂਰਖ ਨਹੀਂ ਹੈਗੇ। ਲੋਕ ਹੁਣ ਸੋਸ਼ਲ ਮੀਡੀਆ ਤੇ ਆ, ਚਾਰ ਚੀਜ਼ਾਂ ਲੋਕ ਜਾਣਨ ਲੱਗ ਪਏ ਆ। ਧੰਨਵਾਦ ਉਸ ਜ਼ਕਰਬਰਗ ਦਾ ਜਿਹਦੀ ਵਜ੍ਹਾ ਨਾਲ ਸੋਸ਼ਲ ਮੀਡੀਆ ਆਇਆ ਤੇ ਲੋਕ ਐਜੂਕੇਟ ਹੋਏ। ਤੇ ਜਾਗੋ ਪੰਜਾਬੀਓ, ਜਾਗੋ। ਮੈਂ ਚੈਨਲ ਹੀ ਇਸੇ ਵਾਸਤੇ ਖੋਲ੍ਹਿਆ, ਆਪਣੇ ਲੋਕਾਂ ਨੂੰ ਜਗਾਉਣ ਵਾਸਤੇ। ਮੈਂ ਫਿਲਮਾਂ ਦਾ ਰਾਈਟਰ ਆ, ਮੈਂ ਵੱਡੇ ਰਾਈਟਰਾਂ ਦੇ ਫੋਨ ਆਉਂਦੇ ਆ, ਉਹ ਮੇਰੇ ਕੋਲ ਸਟੋਰੀਆਂ ਲਿਖਵਾ ਦਿੰਦੇ ਆ, ਮੈਨੂੰ ਪੈਸੇ ਦੇ ਦਿੰਦੇ ਆ, ਮੈਂ ਘਰ ਬਹਿ ਕੇ ਲਿਖ ਦਿੰਦਾ, ਮੇਰਾ ਨਾਮ ਨਹੀਂ ਆਉਂਦਾ। ਆਉਣ ਵਾਲੇ ਸਮੇਂ 'ਚ ਮੈਂ ਕੁਛ ਇਹੋ ਜਿਹਾ ਕਰਨਾ ਚਾਹੁੰਦਾ ਕਿ ਮੇਰਾ ਨਾਮ ਵੀ ਆਵੇ, ਪਰ ਸੋਸ਼ਲ ਮੀਡੀਆ ਤੇ ਮੈਨੂੰ ਇਸ ਵਾਸਤੇ ਆਉਣਾ ਪਿਆ ਕਿ ਪੰਜਾਬ ਦੇ ਲੋਕ ਸੌਂ ਚੁੱਕੇ ਆ ਤੇ ਗੰਦ ਵੱਧ ਚੁੱਕਾ, ਲੁੱਟਣ ਵਾਲੇ ਵੱਧ ਚੁੱਕੇ ਆ, ਤੇ ਲੋਕਾਂ ਨੂੰ ਸਮਝਾਇਆ ਜਾਵੇ, ਲੋਕਾਂ ਨੂੰ ਜਗਾਇਆ ਜਾਵੇ, ਲੋਕਾਂ ਨੂੰ ਅਕਲ ਦਿੱਤੀ ਜਾਵੇ, ਲੋਕੀ ਹੋਸ਼ ਵਿੱਚ ਆਉਣ, ਲੋਕ ਅਕਲ ਤੋਂ ਕੰਮ ਲੈਣ। ਤੇ ਵੀਰੋ, ਅਕਲ ਤੋਂ ਕੰਮ ਲਓ। ਵੀਡੀਓ ਆਪਣਾ ਸ਼ੇਅਰ ਕਰ ਦਿਆ ਕਰੋ ਯਾਰ, ਸ਼ੇਅਰ ਕਰਿਆ ਕਰੋ। ਆਪਣੀਆਂ ਕੋਈ ਮਾੜੀਆਂ ਗੱਲਾਂ ਨਹੀਂ, ਹੋ ਸਕਦਾ ਕੱਲ੍ਹ ਨੂੰ ਮੇਰਾ ਨੁਕਸਾਨ ਵੀ ਹੋ ਜਾਵੇ, ਪਰ ਮੈਂ ਆਪਣੇ ਨੁਕਸਾਨ ਤੋਂ ਨਹੀਂ ਡਰਦਾ। ਵੀਰੋ, ਕਿਸੇ ਨੂੰ ਤਾਂ ਬੋਲਣਾ ਪੈਣਾ ਹੀ ਸੀ। ਮੇਰੇ ਵੱਲ ਵੇਖ ਕੇ ਹੋਰ ਚਾਰ ਲੋਕ ਬੋਲਣਗੇ, ਹੋਰ ਚਾਰ ਲੋਕ ਬੋਲਣਗੇ, ਹੋਰ ਦਸ ਲੋਕ ਬੋਲਣਗੇ, ਹੋਰ ਵੀਹ ਲੱਖ ਲੱਖ ਲੋਕ ਬੋਲਣਗੇ। ਇੱਕ ਰੈਵੋਲੂਸ਼ਨ ਆਏਗਾ, ਇੱਕ ਕ੍ਰਾਂਤੀ ਆਏਗੀ। ਲੋਕ ਜਿਹੜੀ ਲੁੱਟ ਖਸੁੱਟ ਹੁੰਦੀ ਆ ਲੋਕਾਂ ਨਾਲ, ਉਹ ਖਤਮ ਹੋ ਜਾਏਗੀ। ਮੇਰਾ ਕੋਈ ਨੁਕਸਾਨ ਨਹੀਂ ਵੀਰੋ। ਪਰ ਵੀਰੋ, SIDHU MOOSE WALA ਵਰਗਾ ਸੂਰਮਾ ਜੰਮਣਾ ਨਹੀਂ ਫਿਰ ਪੰਜਾਬ 'ਚ। ਉਹਨੇ ਪੰਜਾਬ ਦੀ ਜਵਾਨੀ ਨੂੰ ਇੱਕ ਨਵੀਂ ਸੇਧ ਦਿੱਤੀ ਆ, ਇੱਕ ਨਵੀਂ ਅਣਖ ਜਗਾਈ ਆ। ਬੜੇ ਲੋਕਾਂ ਦੇ ਉਹਨੇ ਘਰ ਚਲਾ ਦਿੱਤੇ, ਰੋਜੀ ਰੋਟੀ ਚਲਾ ਦਿੱਤੀ। ਇੱਕ ਦਿਨ ਉਹ, ਉਹ ਰੱਬ ਆ ਵੀਰੋ, ਰੱਬ, SIDHU MOOSE WALA ਰੱਬ ਆ, ਰੱਬ ਜਿਹੜਾ ਅੱਖੀਂ ਵੇਖਿਆ ਰੱਬ। ਝੂਠੀਆਂ ਕਹਾਣੀਆਂ ਦਾ ਸਾਨੂੰ ਪਤਾ ਨਹੀਂ। ਬਹੁਤ ਸਾਰੀਆਂ ਕਿਤਾਬਾਂ ਦੇ ਕਹਾਣੀਆਂ ਲਿਖੀਆਂ ਪੁਰਾਣੀਆਂ, ਕਿਸੇ ਕਿਤਾਬ 'ਚ ਕੁਛ ਲਿਖਿਆ, ਕਿਸੇ ਕਿਤਾਬ 'ਚ ਕੁਛ ਲਿਖਿਆ, ਕਿਸੇ ਕਿਤਾਬ 'ਚ ਕੁਛ ਲਿਖਿਆ, ਪਰ ਇਹ ਅੱਖੀਂ ਡਿੱਠਾ ਰੱਬ ਆ ਵੀਰੋ, ਇਹ ਅੱਖੀਂ ਡਿੱਠਾ ਰੱਬ ਆ, ਜਿਸ ਨੂੰ ਹਰ ਕਿਸੇ ਨੇ ਇਸਤੇਮਾਲ ਕੀਤਾ, ਜਿਹਨੂੰ ਹਰ ਕਿਸੇ ਨੇ ਯੂਜ਼ ਕੀਤਾ। ਉਹਨੇ ਖੁਦ ਲਿਖਿਆ ਸੀ ਕਿ ਕਿੰਨੇ ਕੋ ਨੇ ਆਏ ਇੱਥੇ ਭੁੱਖੇ ਫੇਮ ਦੇ, ਨਾਮ ਤੇਰਾ ਲੈ ਕੇ ਅੱਗੇ ਆਉਣਾ ਚਾਹੁੰਦੇ ਆ ਦੇਵ ਖਰੋੜ ਵਰਗੇ। ਇਹਨਾਂ ਵਾਸਤੇ ਹੀ, ਲੰਡੂਆਂ ਵਾਸਤੇ ਉਹਨੇ ਗਾਣਾ ਲਿਖਿਆ ਸੀ ਵੀਰੋ। ਧੰਨਵਾਦ, ਧੰਨਵਾਦ, ਧੰਨਵਾਦ।